ਜਦੋਂ ਇਸ ਮੁਕਾਮ ਤੇ ਪਹੁੰਚਣਾ ਹੈ, ਉਸ ਵੇਲੇ ਬਹਾਨੇ ਨਹੀਂ ਦੇਖੇ ਜਾਣੇ, ਉਸ ਵੇਲੇ ਸਿਰਫ ਸਕਸੈਸ ਨਾਲ ਤੁਹਾਨੂੰ ਕੁਰਸੀ ਜਿਹੜੀ ਮਿਲੀ ਹੋਣੀ ਹੈ ਨਾ, ਉਹ ਦਿਖਣੀ ਹੈ। ਅਗਰ ਮਾਨ ਸਰਕਾਰ ਨੇ ਇੱਥੇ ਤੁਹਾਡੇ ਲਈ ਇੰਨਾ, ਤੁਹਾਨੂੰ ਪਤਾ ਹੈ ਸਕੂਲ ਵਿੱਚ ਸਾਰਾ ਸਮਾਨ ਆ ਚੁੱਕਾ ਹੈ, ਪਤਾ ਹੈ ਤੁਹਾਨੂੰ? ਇੱਕ ਗਵਰਨਮੈਂਟ ਸਕੂਲ ਹੋ ਕੇ ਇੰਨੇ ਅੱਛੇ ਟੀਚਰਸ ਜਿਹੜੇ ਤੁਹਾਡੇ ਲਈ ਇਹ ਸੋਚ ਰਹੇ ਹੈ, ਸਰਕਾਰ ਤੋਂ ਇਹ ਸਾਰਾ ਇਨੀਸ਼ੀਏਟਿਵ ਲੈ ਰਹੇ ਕਿ ਸਾਨੂੰ ਸਮਾਨ ਦਿਓ, ਅਸੀਂ ਆਪਣੇ ਬੱਚਿਆਂ ਨੂੰ ਸਿਖਾਈਏ। ਪਹਿਲਾਂ ਇਹਨਾਂ ਟੀਚਰਸ ਲਈ ਇੱਕ ਵਾਰ ਕਲੈਪਿੰਗ ਹੋ ਜਾਏ। ਆਪਣੇ ਸਕਿੱਲ ਨੂੰ ਪਹਿਚਾਨਣਾ ਵੀ ਹੈ, ਉਹਨੂੰ ਫਿਰ ਉਹਦੇ ਤੇ ਮਿਹਨਤ ਵੀ ਕਰਨੀ ਹੈ ਤੇ ਉਹਨੂੰ ਇੱਕ ਕਹਿ ਦੇਣਾ ਕਿ ਹੁਣ ਤੈਨੂੰ ਉਡਾਨ ਲਈ ਅਸੀਂ ਆਸਮਾਨ 'ਚ ਛੋੜ ਦਿੱਤਾ ਆ, ਹੁਣ ਅਸੀਂ ਕੁਝ ਬਣ ਕੇ ਹੀ ਆਣਾ, ਹੁਣ ਆਪਣੇ ਸ਼ਹਿਰ ਦਾ, ਪਿੰਡ ਦਾ, ਸਕੂਲ ਦਾ ਨਾਮ ਰੌਸ਼ਨ ਕਰਕੇ ਹੀ ਜਾਣਾ ਹੈ। ਜਿਹੜਾ ਵੀ ਬੱਚਾ ਬਿਊਟੀ ਦਾ ਕੋਰਸ ਕਰਨਾ ਚਾਹੁੰਦਾ ਹੈ, ਮੇਰੀ ਕਿਸੇ ਵੀ ਬ੍ਰਾਂਚ ਵਿੱਚ, ਜਲੰਧਰ ਵਿੱਚ, ਹੁਸ਼ਿਆਰਪੁਰ ਵਿੱਚ, ਜਿਹੜਾ ਵੀ ਤੁਹਾਨੂੰ ਨੇੜੇ ਬ੍ਰਾਂਚ ਪੈਂਦੀ ਹੈ, ਪੂਰੇ ਇੰਡੀਆ 'ਚ ਬ੍ਰਾਂਚੇਸ ਹੈ, ਤੁਸੀਂ ਸਿਰਫ ਆਪਣੇ ਸਕੂਲ the I card ਦਿਖਾਣਾ ਹੈ, ਮੇਰੇ ਕੋਲ ਆ ਕੇ ਫ੍ਰੀ ਆਫ ਕਾਸਟ ਆਪਣਾ ਚਾਹੇ ਨੇਲ ਦਾ, ਚਾਹੇ ਮੇਕਅਪ ਦਾ ਕੋਈ ਵੀ ਕੋਰਸ ਕਰ ਸਕਦੇ ਹੋ।